ਵਾਹ ਜੀ ਵਾਹ, ਸਤਿ ਸ੍ਰੀ ਅਕਾਲ, ਨਮਸਕਾਰ, ਰਾਮ ਰਾਮ ਭਾਈ। ਅਹ ਅੱਜ ਸਾਡੇ ਦਰਸ਼ਕਾਂ ਨੂੰ ਇਹ ਜੋ ਅੱਜ ਦਾ ਪ੍ਰੋਗਰਾਮ ਦਿਲ ਦੀਆਂ ਗੱਲਾਂ, ਤੇ ਤੁਸੀਂ ਜਿਸ ਪ੍ਰੋਗਰਾਮ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਅੱਜ ਸ਼ੁਰੂ ਸ਼ੁਰੂ ਕਰਨ ਜਾ ਰਹੇ ਹਾਂ। ਔਰ ਸ਼ੁਰੂਆਤ ਅੱਜ ਦੇ ਪ੍ਰੋਗਰਾਮ ਦੀ ਸਾਡੇ ਬਹੁਤ ਹੀ ਪਿਆਰੇ ਮਿੱਤਰ ਅਹ ਮਿਸਟਰ ਬੀਨ ਜੀ, ਜਿਨ੍ਹਾਂ ਦਾ ਇੰਡੀਆ ਦਾ ਨਾਮ ਬੇਅੰਤ ਸਿੰਘ ਜੀ ਹੈ, ਉਹ ਅੱਜ ਕੱਲ੍ਹ ਆਸਟ੍ਰੇਲੀਆ ਨੇ। ਮਿਸਟਰ ਬੀਨ ਜੀ, ਜਿਨ੍ਹਾਂ ਦੇ ਬਹੁਤ ਵਧੀਆ ਵਧੀਆ Song ਆਏ ਨੇ, ਜਿਹਨੇ ਤੇਰਾ ਨਾਮ ਜਪਿਆ ਤੋਂ ਲੈ ਕੇ ਹੋਰ ਵੀ ਵੱਖਰੇ ਵੱਖਰੇ ਗੀਤਾਂ ਨਾਲ ਤੁਹਾਡੇ ਵਿਚਕਾਰ ਹਾਜ਼ਰੀ ਲਵਾਈ ਨੇ। ਔਰ ਇੱਕ ਨਵਾਂ ਗੀਤ ਜੋ ਜਲਦੀ ਲਾਂਚ ਹੋ ਰਿਹਾ ਹੈ ਮਿਸਟਰ ਬੀਨ ਜੀ ਦਾ, ਮੌਤ, ਉਸਤਾਦ ਗੁਲਸ਼ਨ ਮੀਰ ਜੀ ਨਾਲ। ਗੁਲਸ਼ਨ ਮੀਰ ਜੀ ਨਾਲ ਮੌਤ ਗੀਤ ਦੀ ਜਲਦ ਹੀ ਤੁਹਾਡੇ ਅ, ਰੂਬਰੂ ਕਰਾਵਾਂਗੇ। ਔਰ ਸਾਡੇ ਪਿਆਰਾ ਮਿੱਤਰ ਅੱਜ ਕੱਲ੍ਹ ਆਸਟ੍ਰੇਲੀਆ ਹੈ ਤੇ ਉਹਨਾਂ ਨੂੰ ਲਾਈਵ ਕਰਨਾ ਸੀ, ਉਹ ਨਵੇਂ ਵੀਡੀਓ ਦੇ ਕਾਰਨ ਉਹ ਬਹੁਤ ਬਿਜੀ ਨੇ ਤੇ ਉਹਨਾਂ ਕੋਲ ਸਮਾਂ ਨਹੀਂ ਸੀ। ਬਸ ਇੱਕ ਦੋ ਹਫ਼ਤੇ 'ਚ ਉਹਨਾਂ ਨੂੰ ਵੀ ਤੁਹਾਡੇ ਰੂਬਰੂ ਕਰਾਵਾਂਗੇ। ਅੱਜ ਸਾਨੂੰ ਮੌਕਾ ਮਿਲਿਆ ਮਿਸਟਰ ਬੀਨ ਦੇ, ਜੋ ਬਠਿੰਡਾ ਇੰਡੀਆ ਦੇ ਵਿੱਚ ਉਹਨਾਂ ਦਾ ਗ੍ਰਹਿ ਸਥਾਨ, ਉੱਥੇ ਅਸੀਂ ਪਹੁੰਚੇ ਹਾਂ ਤੇ ਉਹਨਾਂ ਦੇ ਪਰਿਵਾਰ ਨਾਲ, ਉਹਨਾਂ ਦੇ ਬੱਚਿਆਂ ਨਾਲ ਅ, ਕੁਝ ਕੁ ਗੱਲਾਂ ਕਰਾਂਗੇ ਤੁਹਾਡੇ ਨਾਲ। ਔਰ ਮਿਲਦੇ ਹਾਂ ਮਿਸਟਰ ਬੀਨ ਦੇ ਪਰਿਵਾਰ ਦੇ ਨਾਲ, ਉਹਨਾਂ ਦੇ ਬੇਟੇ ਅ, ਨਾਲ ਗੱਲਬਾਤ ਕਰਦੇ ਹਾਂ ਮਿਸਟਰ ਬੀਨ ਜੀ ਦੇ। ਹਾਂਜੀ ਬੇਟਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਤੇ ਸਾਰੇ ਉਹਨਾਂ ਸਰੋਤਿਆਂ ਦਾ ਧੰਨਵਾਦ ਜੀ ਜਿਹੜੇ ਇਸ ਚੈਨਲ 'ਤੇ ਇਹ ਅੱਜ ਦਾ ਇਹ ਇੰਟਰਵਿਊ ਦੇਖਣ ਆਏ ਆ ਜੀ। ਤੇ
ਹਾਂਜੀ ਹਾਂਜੀ ਬੇਟਾ। ਅ, ਬੇਟਾ ਅੱਜ ਕੱਲ੍ਹ ਕੀ ਕਰ ਰਹੇ ਹੋ ਤੁਸੀਂ?
ਮੇਰੀ ਸਟੱਡੀ ਚੱਲ ਰਹੀ ਹੈ ਜੀ, ਨਾਲ ਤੁਹਾਨੂੰ ਪਤਾ ਇੱਕ ਸਟੱਡੀ ਤਾਂ ਚੱਲ ਹੀ ਰਹੀ ਹੈ, ਨਾਲ ਵੀ ਸਿੰਗਿੰਗ ਸਿੱਖ ਰਿਹਾ ਉਸਤਾਦ ਜੀ ਤੋਂ, ਗੁਲਸ਼ਨ ਮੀਰ ਜੀ ਤੋਂ, ਉਸਤਾਦ ਗੁਲਸ਼ਨ ਮੀਰ ਜੀ ਤੋਂ।
ਜੀ। ਠੀਕ
ਅਤੇ ਉਹ ਜਲੰਧਰ ਕਲਾਸਿਸ ਲੱਗਦੀਆਂ ਨੇ ਜੀ ਮੇਰੀਆਂ ਜੀ, ਨਾਲ ਸਟੱਡੀ ਚੱਲ ਰਹੀ ਹੈ, ਟਿਊਸ਼ਨ ਕਲਾਸਿਸ।
ਜੀ। ਜੀ ਜੀ। ਤਾਂ ਜੋ ਇਹ ਅ, ਤੁਹਾਨੂੰ ਗਾਇਕੀ ਦਾ ਸ਼ੌਂਕ ਆ, ਇਹ ਕਿੱਥੋਂ ਪੈਦਾ ਹੋਇਆ?
ਇਹ ਤਾਂ ਜੀ ਖਾਨਦਾਨੀ ਪੇਸ਼ਾ ਜੀ। ਮੇਰੇ ਦਾਦਾ ਜੀ ਗਾਹਾਂ ਪੜਦਾਦਾ ਜੀ, ਉਹ ਸ਼ੁਰੂ ਤੋਂ ਹੀ ਗੁਰਦੁਆਰੇ ਦੀ ਹੈ ਨਾ ਸੇਵਾ 'ਚ ਰਹੇ ਆ ਅਤੇ ਕੀਰਤਨ ਰਾਗੀ ਸਿੰਘ ਰਹੇ ਆ। ਅਤੇ ਦਾ ਉਹ ਇੱਧਰ ਪਹਿਲਾਂ ਸਾਡਾ ਘਰ ਹੁੰਦਾ ਸੀ ਗਣੇਸ਼ਾ ਬਸਤੀ ਗੁਰਦੁਆਰੇ ਕੋਲ ਜੀ, ਉੱਥੇ ਫਿਰ ਦਾਦਾ ਜੀ ਵੀ ਕੀਰਤਨ ਵੀ ਕਰਦੇ ਸੀ, ਡਿਊਟੀ ਵੀ ਉੱਥੇ ਹੀ ਹੁੰਦੀ ਸੀਗੀ।
ਜੀ।
ਫਿਰ ਉਹ ਇੰਗਲੈਂਡ ਚਲੇ ਗਏ ਉੱਧਰ ਬਾਹਰ, ਫਿਰ ਉਹਨਾਂ ਦੀ ਡਿਊਟੀ ਹੁੰਦੀ ਸੀ ਗੁਰਦੁਆਰੇ। ਅਤੇ ਪਾਪਾ ਵੀ ਉਸਤਾਦ ਬਰਕਤ ਸਿੱਧੂ ਜੀ ਨਾਲ ਤਬਲੇ 'ਤੇ ਹੁੰਦੇ ਸੀਗੇ, ਨਾਲ ਸਟੇਜਾਂ 'ਤੇ। ਅਤੇ ਫਿਰ ਉਹਨਾਂ ਨੂੰ ਵੀ ਤਬਲੇ ਦੀ ਨੌਲੇਜ ਸੀਗੀ, ਨਾਲ ਗਾਉਣਾ ਵੀ ਆਉਂਦਾ ਸੀਗਾ। ਹੁਣ ਉਹ ਗਾਉਂਦੇ ਵੀ ਆ, ਤੁਹਾਡੇ ਸਾਹਮਣੇ ਉਹਨਾਂ ਦੇ ਟਰੈਕ ਆ ਰਹੇ ਆ ਨਾ, ਨਿਊ Song ਆ ਰਿਹਾ ਹੁਣ ਇੱਕ ਹੋਰ ਵੀ ਨਵਾਂ ਉਹਨਾਂ ਨੇ ਟਰੈਕ ਕੀਤਾ ਗਾ, ਉਹ ਥੋੜ੍ਹੇ ਦਿਨਾਂ ਤੱਕ ਤੁਹਾਡੇ ਸਾਹਮਣੇ ਆ ਹੀ ਜਾਣਾ ਜੀ, ਰਿਲੀਜ਼ ਹੋ ਜਾਣਾ। ਅਤੇ ਬਸ ਉਹੀ ਖੂਨ 'ਚ ਆਏ ਅਤੇ ਹੁਣ ਮੈਨੂੰ ਵੀ ਸ਼ੌਂਕ ਹੈਗਾ ਸਿੰਗਿੰਗ ਦਾ, ਤਬਲੇ ਦਾ, ਕਲਾਸਿਸ ਮੇਰੀਆਂ ਲੱਗ ਰਹੀਆਂ ਅਤੇ ਉਹ ਸਿੱਖ ਰਿਹਾ ਜੀ ਅਸੀਂ ਵੀ। ਫਿਰ ਪਾਪਾ ਨਾਲ ਕੀਤੀ ਸੀ ਗੱਲ, ਮੈਂ ਕਿਹਾ ਮੈਂ ਵੀ ਸਿੱਖਣਾ, ਅਤੇ ਵੀ ਉਹ ਆਪ ਹੀ ਚਾਹ ਚਾਹ ਰਹੇ ਸੀ, ਕਹਿੰਦੇ ਵੀ ਉਹ ਮੈਨੂੰ ਪਤਾ ਹੀ ਸੀਗਾ ਹੈ ਨਾ ਵੀ ਥਾਂ ਵੀ ਖੂਨ 'ਚ ਹੀ ਹੈ ਅਤੇ ਵੀ ਜਵਾਕ ਵੀ ਅੱਗੇ ਕਰਨਗੇ। ਅਤੇ ਫਿਰ ਉਹਨਾਂ ਨੂੰ ਨਾਲ ਜਦੋਂ ਮੈਂ ਗੱਲ ਕੀਤੀ, ਉਹਨਾਂ ਨੇ ਫਿਰ ਬਹੁਤ ਹੀ ਵਧੀਆ ਥਾਂ 'ਤੇ ਉਸਤਾਦਾਂ ਕੋਲੇ, ਉਸਤਾਦ ਗੁਲਸ਼ਨ ਮੀਰ ਜੀ ਕੋਲੇ ਮੈਨੂੰ ਕਲਾਸਿਸ ਲਵਾਈਆਂ ਜੀ ਜਲੰਧਰ।
ਵਾਹ ਜੀ ਵਾਹ। ਇਹ ਸਾਡੇ ਬੇਟੇ ਨੇ ਮਿਸਟਰ ਬੀਨ ਜੀ ਦੇ ਲਖਤੇ ਜਿਗਰ, ਔਰ ਜੋ ਲਿਸ਼ਕਾਰਾ ਪ੍ਰੋਗਰਾਮ ਜਲੰਧਰ ਦੂਰਦਰਸ਼ਨ ਚੱਲਦਾ ਸੀ, ਇਹ ਉਦੋਂ ਛੋਟੇ ਹੁੰਦੇ ਸੀ। ਇਹਨਾਂ ਨੇ ਮੇਰੇ ਨਾਲ ਸਕਿੱਟਾਂ 'ਚ ਵੀ ਕੰਮ ਕੀਤਾ ਔਰ ਜਿੰਨੇ ਵੀ ਮਿਸਟਰ ਬੀਨ ਦੇ Song ਆ, ਉਹਦੇ ਵਿੱਚ ਇਹਨਾਂ ਨੇ ਬਹੁਤ ਵਧੀਆ ਭੂਮਿਕਾ ਨਿਭਾਈ ਆ। ਔਰ ਪਰਮਾਤਮਾ ਅੱਗੇ ਅਸੀਂ ਦੁਆ ਕਰਦੇ ਹਾਂ ਕਿ ਜਿਸ ਤਰ੍ਹਾਂ ਇਹਨਾਂ ਦੇ ਫਾਦਰ ਸਾਹਿਬ ਮਿਸਟਰ ਬੀਨ ਜੀ ਨੇ ਸੰਗੀਤ ਦੀ ਦੁਨੀਆ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਉਸਤਾਦ ਬਰਕਤ ਸਿੱਧੂ ਜੀ ਦੇ ਉਹ ਲਾਡਲੇ ਸ਼ਾਗਿਰਦ ਨੇ, ਉਹਨਾਂ ਨੇ ਬਹੁਤ ਤਰੱਕੀਆਂ ਬਖਸ਼ੀਆਂ। ਪਰਮਾਤਮਾ ਕਰੇ ਸਾਡੇ ਇਸ ਬੇਟੇ ਨੂੰ ਉਹਨਾਂ ਦੇ ਹੀ ਨਕਸ਼ੇ ਕਦਮ 'ਤੇ ਚੱਲ ਕੇ, ਜਿਸ ਤਰ੍ਹਾਂ ਤੁਹਾਡੇ ਪਾਪਾ ਜੀ ਨੇ ਸਟਰਗਲ ਕੀਤਾ, ਪਰਮਾਤਮਾ ਉਸੇ ਤਰ੍ਹਾਂ ਤੁਹਾਡਾ ਵੀ ਨਾਮ ਬਖਸ਼ੇ ਔਰ ਪਰਮਾਤਮਾ ਕਰੇ ਤੁਹਾਨੂੰ ਤਰੱਕੀਆਂ ਬਖਸ਼ੇ। ਸਾਵਣ ਮਹੀਨੇ ਦੇ ਵਿੱਚ ਇਹ ਜਿਹੜਾ ਸਾਵਣ ਦਾ ਮਹੀਨਾ ਸਪੈਸ਼ਲ ਬੱਚੀਆਂ ਦਾ ਮਹੀਨਾ ਹੈ, ਕੁੜੀਆਂ ਚਿੜੀਆਂ ਦਾ ਦਿਨ ਹੈ। ਇਹ ਸਾਡੇ ਪੰਜਾਬ ਦੀਆਂ ਮੁਟਿਆਰਾਂ ਇਸ ਸਾਵਣ ਦੇ ਮਹੀਨੇ ਦੇ ਵਿੱਚ ਪੇਕੇ ਪਿੰਡ ਆ ਕੇ ਤੀਆਂ ਨੂੰ, ਜੋ ਤੀਆਂ ਦੇ ਪ੍ਰੋਗਰਾਮ ਨੂੰ ਇੰਜੋਏ ਕਰਦੀਆਂ ਆਪਣੇ ਪਰਿਵਾਰ ਦਾ, ਆਪਣੇ ਮਾਪਿਆਂ ਕੋਲ ਆ ਕੇ, ਉਹਦੇ ਵਿੱਚ ਨੰਨੇ ਮੰਨੇ ਛੋਟੇ ਜਿਹੇ ਬੱਚਿਆਂ ਲਈ ਦੋ ਚਾਰ ਬੋਲੀਆਂ ਹੈ ਬੇਟਾ ਆਪਾਂ ਸੁਣਾਉਂਦੇ ਹਾਂ। ਹੋ ਕੀੜੀ ਨੇ ਤਾਂ ਸਬਜ਼ੀ ਚੀਰੀ ਮੱਖੀ ਦਾਲ ਬਣਾਵੇ, ਕੀੜੀ ਨੇ ਤਾਂ ਸਬਜ਼ੀ ਚੀਰੀ ਮੱਖੀ ਦਾਲ ਬਣਾਵੇ, ਚੂਹਾ ਲੱਗਿਆ ਖਾਣ ਸ਼ੌਕ ਨਾਲ ਚੂਹੀ ਰੋਟੀ ਲਿਆਵੇ, ਬੈਠਾ ਕੁਰਸੀ ਤੇ ਮੱਛਰ ਬੀਨ ਵਜਾਵੇ, ਬੈਠਾ ਕੁਰਸੀ ਤੇ ਮੱਛਰ ਬੀਨ ਵਜਾਵੇ, ਬੈਠਾ ਕੁਰਸੀ ਤੇ। ਉਹ ਸ਼ੇਰ ਆਖਦਾ ਮੇਲੇ ਚੱਲੀਏ, ਲੂੰਬਰ ਕਰਦਾ ਅੜੀਆਂ, ਵੀ ਕੀੜੀਆਂ ਨੇ ਜਾ ਕਰਤਾ ਦਾਵਾ, ਹੋ ਕੀੜੀਆਂ ਨੇ ਜਾ ਕਰਤਾ ਦਾਵਾ, ਜਾ ਸਰਕਾਰੀ ਵੜੀਆਂ ਵਿੱਚ ਕਚਹਿਰੀ ਦੇ, ਚਾਮ ਚਿੜੀਕਾਂ ਲੜੀਆਂ ਵਿੱਚ ਕਚਹਿਰੀ ਦੇ, ਚਾਮ ਚਿੜੀਕਾਂ ਲੜੀਆਂ ਵਿੱਚ ਕਚਹਿਰੀ ਦੇ। ਵਾਹ ਜੀ ਵਾਹ। ਨੰਨੇ ਮੁੰਨੇ ਛੋਟੇ ਛੋਟੇ ਬੱਚਿਆਂ ਨੂੰ, ਬੱਚਿਆਂ ਨੂੰ ਬੇਨਤੀ ਹੈ, ਇਹ ਸਾਵਣ ਦਾ ਮਹੀਨਾ ਹੈ, ਤੁਸੀਂ ਹੱਸ ਖੇਡ ਕੇ ਨੱਚ ਟੱਪ ਕੇ ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਔਰ ਸਾਡੇ ਦਰਸ਼ਕਾਂ ਨੂੰ ਬੇਨਤੀ ਹੈ, ਸਾਡੇ ਪਿਆਰੇ ਮਿੱਤਰ ਮਿਸਟਰ ਬੀਨ ਜੀ ਜੋ ਅੱਜ ਕੱਲ੍ਹ ਆਸਟ੍ਰੇਲੀਆ ਨੇ, ਉਹਨਾਂ ਦਾ ਨਵਾਂ Song ਮੌਤ ਜੋ ਉਸਤਾਦ ਗੁਲਸ਼ਨ ਮੀਰ ਜੀ ਨੇ ਆ ਰਿਹਾ, ਅਤੇ ਉਹਨਾਂ ਦੇ ਲਾਡਲੇ ਸ਼ਾਗਿਰਦ ਸਾਡੇ ਬੱਚੇ ਕੋਲ ਅਸੀਂ ਬੈਠੇ ਹਾਂ। ਪਰਮਾਤਮਾ ਕਰੇ ਇਹ ਇਹਨਾਂ ਨੂੰ ਵੀ ਆਪਣੇ ਪਾਪਾ ਦੀ ਤਰ੍ਹਾਂ ਤਰੱਕੀਆਂ ਬਖਸ਼ੇ ਮਾਲਕ। ਔਰ ਇੰਨੇ ਕਹਿੰਦੇ ਹੋਏ ਅਸੀਂ ਦਿਲ ਦੀਆਂ ਗੱਲਾਂ ਪ੍ਰੋਗਰਾਮ ਦੇ ਵਿੱਚੋਂ ਤੁਹਾਡੇ ਨਾਲ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਤਿ ਸ੍ਰੀ ਅਕਾਲ।